ਦੋਸਤੋ, Major Mangat ਦਾ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਕਿ ਮੇਰੇ ਪਿੱਛੇ ਤੁਹਾਨੂੰ ਡਿਫਰੈਂਟ ਇੱਕ ਵੱਖਰੀ ਕਿਸਮ ਦਾ ਵਾਤਾਵਰਨ ਦਿਖਾਈ ਦੇ ਰਿਹਾ ਹੈ ਔਰ ਮੈਂ ਮੈਂ ਵੀ ਥੋੜ੍ਹੇ ਜਿਹੇ ਵਕੇਸ਼ਨ ਵਾਲੇ ਕੱਪੜਿਆਂ 'ਚ ਹਾਂ, ਵਕੇਸ਼ਨ ਮੂਡ 'ਚ ਹਾਂ। ਸੋ ਹੈਟ ਲਈ ਹੋਈ ਹੈ ਇੱਥੇ, ਕਿਉਂਕਿ ਇੱਥੇ ਗਰਮੀ ਬਹੁਤ ਹੈ, ਇੱਥੇ ਮੱਛਰ ਵਗੈਰਾ ਬਹੁਤ ਨੇ। ਸੋ ਇਸ ਕਰਕੇ ਜਿਹੜਾ ਹੈਗਾ ਉਹ ਵੱਡੀ ਟੋਪੀ ਇੱਦਾਂ ਧੁੱਪ ਤੋਂ ਵੀ ਬਚਾਉਂਦੀ ਹੈ ਤੁਹਾਨੂੰ, ਮੱਛਰਾਂ ਵਗੈਰਾ ਤੋਂ ਵੀ ਬਚਾਉਂਦੀ ਹੈ। ਸੋ ਅੱਜ ਇੱਥੇ ਸਾਡਾ ਦੂ ਤੀਸਰਾ ਦਿਨ ਹੈ। ਜੇ ਆਪ ਆਪਾਂ ਪਰਸੋਂ ਆਏ ਸੀਗੇ ਤੇ ਕੱਲ੍ਹ ਸਾਰਾ ਦਿਨ ਆਪਾਂ ਇੱਥੇ ਕੱਢਿਆ, ਕੱਲ੍ਹ ਦਾ ਦਿਨ ਬਹੁਤ ਵਧੀਆ ਰਿਹਾ ਤੇ ਅੱਜ ਆਪਣਾ ਤੀਸਰਾ ਦਿਨ ਹੈ ਤੇ ਇੱਥੇ ਅਜੇ ਆਪਾਂ ਦੋ ਫੁੱਲ ਫੁੱਲ ਦਿਨ ਪੂਰੇ ਦਿਨ ਹੋਰ ਰਹਾਂਗੇ। ਸੋ ਮੈਂ ਤੁਹਾਨੂੰ ਇਹ ਸਮੁੱਚੇ ਜਿਹੜੇ ਟ੍ਰਿਪ ਹੈ ਉਹਦੇ ਉਹ ਉਹ ਉਹਦੀ ਬਰੀਫਿੰਗ ਦੱਸ ਰਿਹਾ, ਉਹਦਾ ਮਤਲਬ ਰਿਵਿਊ ਦੇ ਰਿਹਾ ਕਿ ਵਰਥ ਹੈ ਜਾਂ ਨਹੀਂ ਵਰਥ। ਸੋ ਦੋਸਤੋ, ਅਗਰ ਤੁਸੀਂ ਪੁੰਟਾ ਕੈਨਾ ਆਉਣਾ ਤਾਂ ਤੁਹਾਨੂੰ ਜਿਹੜੇ ਆਲ ਆਲ ਇਨਕਲੂਸਿਵ ਟ੍ਰਿਪ ਨੇ ਉਹ ਤੁਹਾਨੂੰ ਦੇਖਣੇ ਪੈਣੇ ਨੇ। ਅਸੀਂ ਜਿਹੜਾ ਟ੍ਰਿਪ ਲਿਆ, ਅਸੀਂ ਜਿੱਦਾਂ ਐਨ ਮੌਕੇ ਤੇ ਜਾ ਕੇ ਇਹਦੀ ਬੁਕਿੰਗ ਕੀਤੀ ਸੀ, ਬੇਟੀ ਨੇ ਕਰਵਾਈ ਸੀ ਤੇ ਸਾਨੂੰ ਤਕਰੀਬਨ ਇਹ ਸਾਢੇ ਬਾਰਾਂ ਸੌ ਡਾਲਰ ਪਰ ਪਰਸਨ ਪਿਆ। ਸੋ ਜਿਹਦੇ ਵਿੱਚ ਤੁਹਾਡੀ ਆਉਣ ਜਾਣ ਦੀ ਫਲਾਈਟ ਹੈ, ਤੁਹਾਡੇ ਕਮਰੇ ਨੇ, ਤੁਹਾਡਾ ਸਾਰਾ ਖਾਣਾ ਪੀਣਾ ਹੈ, ਸਾਰੀ ਡਰਿੰਕ ਹੈ। ਮਤਲਬ ਤੁਸੀਂ ਘਰੋਂ ਜਦੋਂ ਨਿਕਲ ਪਏ ਫਿਰ ਤੁਸੀਂ ਇੱਕ ਵੀ ਪੈਸਾ ਜਿਹੜਾ ਉਹ ਖਰਚ ਨਹੀਂ ਕਰਨਾ, ਸਾਰਾ ਕੁਛ ਇਹਦੇ ਵਿੱਚ ਹੀ ਹੈ। ਸੋ ਜੇ ਤੁਸੀਂ ਉੱਦਾਂ, ਕਿਉਂਕਿ ਆਪਾਂ ਟਰੈਵਲ ਤੇ ਟੂਰਾਂ ਤੇ ਜਾਂਦੇ ਰਹਿੰਦੇ ਹਾਂ, ਸੋ ਜੇ ਤੁਸੀਂ ਉਸ ਤਰ੍ਹਾਂ ਜਿਹੜਾ ਹੈਗਾ ਉਹ ਕਿਤੇ ਰਹਿਣਾ ਤਾਂ ਤੁਹਾਨੂੰ ਅੱਜ ਕੱਲ੍ਹ ਤਿੰਨ ਸਾਢੇ ਤਿੰਨ ਸੌ ਚਾਰ ਸੌ ਡਾਲਰ ਤੋਂ ਘੱਟ ਕਮਰਾ ਨਹੀਂ ਮਿਲਦਾ। ਸੋ ਜੇ ਤੁਸੀਂ ਚਾਰ ਰਾਤਾਂ ਰਹਿਣਾ ਸੋ ਤੁਸੀਂ ਉਹਨੂੰ ਚਾਰ ਸੌ ਨੂੰ ਚਾਰ ਨਾਲ ਗੁਣਾ ਕਰ ਲਓ, ਸੋਲਾਂ ਸੌ ਡਾਲਰ ਤਾਂ ਉਹੀ ਹੋ ਗਿਆ। ਅਤੇ ਫੂਡ ਤੁਸੀਂ ਕਿਤੇ ਵੀ ਖਾਣ ਜਾਓਗੇ ਤਾਂ ਤੁਹਾਡਾ ਫੂਡ ਇੱਕ ਬੰਦੇ ਦਾ ਪੈਂਤੀ ਚਾਲੀ ਡਾਲਰ ਤੋਂ ਘੱਟ ਹੁਣ ਨਹੀਂ ਮਿਲਦਾ।
ਸੋ ਇਸ ਤਰ੍ਹਾਂ ਜੇ ਤੁਸੀਂ ਡਰਿੰਕ ਲੈਣੀ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀ ਮਤਲਬ ਕਾਕਟੇਲ ਜਾਂ ਵਟਐਵਰ ਜੋ ਵੀ ਲੈਣਾ, ਬੀਅਰ ਲੈਣੀ ਹੈ, ਵਿਸਕੀ, ਸਕੌਚ ਜੋ ਵੀ ਲੈਣਾ, ਤੇ ਤੁਹਾਨੂੰ ਉਹ ਨੌ ਦਸ ਡਾਲਰ ਤੋਂ ਥੱਲੇ ਤੁਹਾਨੂੰ ਉਹ ਇੱਕ ਸ਼ਾਟ ਨਹੀਂ ਮਿਲਦਾ। ਸੋ ਕੁੱਲ ਮਿਲਾ ਕੇ ਜਿਹੜਾ ਇਹ ਆਲ ਇਨਕਲੂਸਿਵ ਹੈ, ਇਹ ਹੁੰਦਾ ਤਾਂ ਬਹੁਤ ਵਧੀਆ। ਇਸ ਕਰਕੇ ਵਧੀਆ ਹੁੰਦਾ ਕਿਉਂਕਿ ਤੁਸੀਂ ਇੱਕ ਵਾਰ ਬਸ ਪੈਸੇ ਖਰਚ ਦੇਣੇ ਆ ਤੇ ਫਿਰ ਸਿਰਹਾਣੇ ਹੇਠਾਂ ਬਾਂਹ ਦੇ ਕੇ ਸੌਂ ਜਾਓ, ਆਰਾਮ ਨਾਲ ਇੰਜੋਏ ਕਰੋ ਤੇ ਕੋਈ ਪੈਸਾ ਨਹੀਂ, ਕਿਸੇ ਵੀ ਗੱਲ ਦਾ ਕੋਈ ਪੈਸਾ ਨਹੀਂ। ਇੱਥੇ ਹੁਣ ਗੋਲਫ ਕਾਰਟਾਂ ਘੁੰਮਦੀਆਂ ਨੇ, ਤੁਹਾਨੂੰ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਂਦੀਆਂ ਨੇ। ਤੁਸੀਂ ਕਿਸੇ ਵੀ ਰੈਸਟੋਰੈਂਟ 'ਚ, ਇੱਥੇ ਹਜ਼ਾਰਾਂ ਹੀ ਬਾਰਾਂ ਨੇ, ਹਜ਼ਾਰਾਂ ਰੈਸਟੋਰੈਂਟ ਨੇ, ਜਿੱਥੇ ਮਰਜ਼ੀ ਚਲੇ ਜਾਓ ਤੁਸੀਂ, ਜੋ ਮਰਜ਼ੀ ਖਾਓ ਪੀਓ, ਬਸ ਤੁਹਾਡੇ ਬਾਂਹ ਦੇ ਵਿੱਚ ਨਾ ਆਹ ਜਿਹੜੀ ਹੈਗੀ ਹੈ ਇਹ ਬ੍ਰੇਸਲੇਟ ਚਾਹੀਦੀ ਹੈ। ਤੇ ਇਹ ਜਦੋਂ ਤੁਸੀਂ ਆਉਂਦੇ ਹੋ ਉੱਥੇ, ਤੁਸੀਂ ਰਿਸੈਪਸ਼ਨ 'ਤੇ ਆਉਂਦੇ ਹੋ, ਤੁਸੀਂ ਆਉਂਦੇ ਹੋ, ਉਦੋਂ ਤੁਹਾਡੇ ਪਾਸਪੋਰਟ ਚੈੱਕ ਕਰਕੇ ਤੁਹਾਨੂੰ ਚੈੱਕ ਇਨ ਕੀਤਾ ਜਾਂਦਾ ਤੇ ਤੁਹਾਨੂੰ ਜਿਹੜਾ ਹੈਗਾ ਇਹ ਬ੍ਰੇਸਲੇਟ ਪਵਾ ਦਿੱਤੀ ਜਾਂਦੀ ਹੈ। ਤਾਂ ਫਿਰ ਤੁਸੀਂ ਇਹਨਾਂ ਦੇ ਕਹਿ ਲਓ ਮੁੱਖ ਮਹਿਮਾਨ ਹੋ, ਜਿੱਥੇ ਮਰਜ਼ੀ ਜਾਓ ਤੁਹਾਡੀ ਹਰ ਜਗ੍ਹਾ ਚੰਗੀ ਤਰ੍ਹਾਂ ਸੇਵਾ ਹੁੰਦੀ ਹੈ। ਸੋ ਪਹਿਲਾ ਦਿਨ ਜਿਹੜਾ ਹੈਗਾ ਉਹ ਆਪਾਂ ਆ ਕੇ ਥੋੜ੍ਹਾ ਜਿਹਾ ਰੈਸਟ ਕਰਕੇ ਉਹ ਆਪਾਂ ਉਧਰ ਮੇਨ ਜਿਹੜੀਆਂ ਅਟਰੈਕਸ਼ਨਸ ਨੇ ਉਹ ਦੇਖੀਆਂ। ਸੋ ਪਹਿਲੇ ਦਿਨ ਆਪਾਂ ਕਿਸੇ ਪੂਲ 'ਤੇ ਨਹੀਂ ਗਏ, ਹਾਂ ਬੀਚ 'ਤੇ ਗਏ ਸੀਗੇ, ਬੀਚ ਨੂੰ ਬਾਹਰੋਂ ਬਾਹਰੋਂ ਦੇਖਿਆ, ਖਾਣਾ ਪੀਣਾ ਇਹਨਾਂ ਦਾ ਇੰਜੋਏ ਕੀਤਾ। ਸੋ ਪਹਿਲੇ ਦਿਨ ਦਾ ਜਿਹੜਾ ਖਾਣਾ ਸੀ ਅਸੀਂ ਉਹ ਇੱਥੇ ਇੱਕ ਓਪਨ ਸੀ ਰੈਸਟੋਰੈਂਟ ਹੈ ਜਿੱਥੇ ਬਫੇ ਲੱਗਦੇ ਨੇ, ਸੋ ਉੱਥੇ ਖਾਧਾ। ਉੱਥੇ ਦੁਨੀਆ ਭਰ ਦੇ ਕਹਿ ਲਓ ਖਾਣੇ ਪਏ ਸੀ, ਜਿਹਦੇ ਵਿੱਚ ਸਾਡੇ ਭਾਰਤੀ ਖਾਣੇ, ਇੰਡੀਅਨ ਖਾਣੇ ਵੀ ਸੀਗੇ। ਤੁਸੀਂ ਇੰਡੀਅਨ ਖਾਣਾ ਚਾਹੁੰਦੇ ਹੋ ਉਹ ਵੀ ਖਾ ਲਓ, ਜਪਾਨੀ ਖਾਣਾ ਚਾਹੁੰਦੇ ਹੋ ਤੁਸੀਂ, ਮੈਕਸੀਕਨ ਖਾਣਾ ਚਾਹੁੰਦੇ ਹੋ, ਵਟਐਵਰ ਜੋ ਤੁਸੀਂ ਖਾਣਾ ਉਹ ਖਾ ਸਕਦੇ ਹੋ। ਅਸੀਂ ਰਾਤ ਦਾ ਖਾਣਾ ਵੀ ਉੱਥੇ ਖਾਧਾ, ਕੱਲ੍ਹ ਸਵੇਰ ਦੀ ਬ੍ਰੇਕਫਾਸਟ ਵੀ ਉੱਥੇ ਕੀਤੀ। ਸੋ ਕੱਲ੍ਹ ਦੁਪਹਿਰ ਦਾ ਖਾਣਾ ਅਸੀਂ ਇੱਕ ਮੈਕਸੀਕਨ ਰੈਸਟੋਰੈਂਟ ਬੁੱਕ ਕਰਾਇਆ ਹੋਇਆ ਸੀਗਾ। ਸੋ ਇਹ ਰੈਸਟੋਰੈਂਟ ਵੀ ਕਿਉਂਕਿ ਇੱਥੇ ਟਰੈਵਲਰ ਬਹੁਤ ਆਏ ਨੇ, ਆਹ ਜਿਹੜਾ ਪੀਕ ਸੀਜ਼ਨ ਹੈ ਦਸੰਬਰ ਤੋਂ ਲੈ ਕੇ ਫਰਵਰੀ ਮਾਰਚ ਤੱਕ, ਤਾਂ ਬਹੁਤ ਟਰੈਵਲਰ ਆਉਂਦੇ ਨੇ, ਕਿਉਂਕਿ ਖਾਸ ਤੌਰ 'ਤੇ ਉੱਤਰੀ ਅਮਰੀਕਾ, ਇਹ ਵੀ ਖੈਰ ਉੱਤਰੀ ਅਮਰੀਕਾ ਦਾ ਹੀ ਹਿੱਸਾ ਹੈ ਜਿਹੜਾ ਕੰਟੀਨੈਂਟ ਹੈ, ਭਾਵੇਂ ਕੈਰੇਬੀਅਨ ਕੰਟਰੀ ਨੇ, ਇੱਥੇ ਦਾ ਜਿਹੜਾ ਟੈਂਪਰੇਚਰ ਹੈ ਉਹ ਬਿਲਕੁਲ ਡਿਫਰੈਂਟ ਹੈਗਾ। ਕਿ ਹੁਣ ਇੱਥੇ ਜਦੋਂ ਆਪਾਂ ਉੱਥੇ ਗੱਲ ਕਰਦੇ ਹਾਂ ਟੋਰਾਂਟੋ, ਤਾਂ ਉੱਥੇ ਜਿਹੜਾ ਟੈਂਪਰੇਚਰ ਹੈ ਉਹ ਮਾਈਨਸ ਟਵੰਟੀ ਕਹਿ ਲਓ, ਮਾਈਨਸ ਫਿਫਟੀਨ ਕਹਿ ਲਓ, ਉਹਦੇ ਨੇੜੇ ਤੇੜੇ ਹੈ। ਤੁਸੀਂ ਦਸ ਮਿੰਟ ਤੋਂ ਬਾਅਦ ਬਾਹਰ ਨਹੀਂ ਖੜ੍ਹ ਸਕਦੇ। ਲੇਕਿਨ ਇੱਥੇ ਜਿਹੜਾ ਹੈਗਾ ਹੁਣ ਅਠਾਈ ਡਿਗਰੀ ਹੈ। ਅਤੇ ਇੱਥੇ ਜਦੋਂ ਹੁਣ ਮੈਂ ਬਾਹਰ ਬੈਠਾ ਆਪਣੇ ਰੂਮ ਦੀ ਬਾਲਕੋਨੀ 'ਚ, ਸੋ ਆਹ ਸਾਡਾ ਰੂਮ ਹੈ, ਸਾਡੇ ਨਾਲ ਹੀ ਬੇਟੀਆਂ ਦਾ ਰੂਮ ਹੈ। ਸੋ ਬਾਹਰ ਜਿਵੇਂ ਉੱਦਾਂ ਦੀ ਗਰਮੀ ਹੈ, ਜਿਵੇਂ ਪੜਦਾ ਨਹੀਂ, ਜਿਵੇਂ ਆਪਣੇ ਗਰਮੀ ਦੇ ਜੂਨ ਜੁਲਾਈ ਦੇ ਮਹੀਨੇ ਇੰਡੀਆ 'ਚ ਹੁੰਦੀ ਹੈ, ਅਤੇ ਮੀਂਹ ਆ ਜਾਂਦਾ ਬੜੀ ਜਲਦੀ, ਅਤੇ ਤੁਹਾਨੂੰ ਕੱਪੜੇ ਫਿਰ ਉਸ ਤਰ੍ਹਾਂ ਦੇ ਰੱਖਣੇ ਪੈਂਦੇ ਨੇ। ਸੋ ਇਹਨਾਂ ਨੇ ਕਮਰਿਆਂ ਦੇ ਵਿੱਚ ਛਤਰੀਆਂ ਵੀ ਰੱਖੀਆਂ ਹੋਈਆਂ ਨੇ, ਜੇ ਤੁਸੀਂ ਬਾਹਰ ਜਾਣਾ ਤਾਂ ਆਪਣੀ ਛਤਰੀ ਲੈ ਕੇ ਜਾਓ ਨਾਲ। ਸੋ ਪੂਲ ਇੱਥੇ ਬਹੁਤ ਨੇ, ਜਿੱਦਾਂ ਰਿਲੈਕਸਿੰਗ ਪੂਲ ਹੈਗਾ, ਫੈਮਿਲੀ ਪੂਲ ਹੈਗਾ, ਅਤੇ ਹੋਰ ਬਹੁਤ ਸਾਰੇ ਬੱਚਿਆਂ ਲਈ ਪੂਲ ਨੇ, ਬੱਚਿਆਂ ਲਈ ਖੇਡਾਂ ਨੇ, ਹੋਰ ਗੇਮਾਂ ਨੇ। ਤੁਸੀਂ ਚੈੱਸ ਖੇਡ ਸਕਦੇ ਹੋ, ਤੁਸੀਂ ਵਾਲੀਬਾਲ ਖੇਡ ਸਕਦੇ ਹੋ, ਤੁਸੀਂ ਬੀਚ ਵਾਲੀਬਾਲ ਖੇਡ ਸਕਦੇ ਹੋ, ਤੁਸੀਂ ਉਹ ਕਰ ਸਕਦੇ ਹੋ।
ਸੋ ਦੂਸਰਾ ਦਿਨ, ਪਹਿਲੇ ਦਿਨ ਆਪਾਂ ਮਾਈਕਲ ਜੈਕਸਨ ਦਾ ਜਿਹੜਾ ਸ਼ੋਅ ਹੈ ਉਹ ਵੀ ਦੇਖਿਆ ਸੀ। ਤਾਂ ਉਹ ਕਹਿੰਦੇ ਸੀਗੇ ਵੀ ਮੈਕਸ ਮਾਈਕਲ ਜੈਕਸਨ ਜਿਹੜਾ ਵਾਪਸ ਆ ਰਿਹਾ, ਵਾਪਸ ਇਹ ਰਿਹਾ, ਤੇ ਇੱਕ ਲੜਕਾ ਜਿਹੜਾ ਹੈਗਾ ਉਹ ਬਿਲਕੁਲ ਮਾਈਕਲ ਜੈਕਸਨ ਦੀ ਕਾਪੀ ਸੀ, ਤੇ ਉਸੇ ਤਰ੍ਹਾਂ ਡਾਂਸ ਕਰਦਾ ਸੀ, ਉਸੇ ਤਰ੍ਹਾਂ ਸਾਰਾ ਕੁਝ ਕਰਦਾ ਸੀ। ਤੇ ਉਹਦੀਆਂ ਜਿਹੜੀਆਂ ਬਿਹਤਰੀਨ ਫਿਲਮਾਂ ਨੇ ਉਹ ਪਿੱਛੇ ਵੱਡੇ ਸਕਰੀਨ ਤੇ ਪ੍ਰਦਰਸ਼ਿਤ ਕੀਤੀਆਂ ਜਾਂਦੀਆਂ ਸੀ, ਜਿੱਥੇ ਮਾਈਕਲ ਜੈਕਸਨ ਦਾ ਰੋਲ ਹੁੰਦਾ ਸੀ ਤੇ ਉਹ ਲੜਕਾ ਉੱਥੇ ਗੀਤ ਗਾਉਂਦਾ ਸੀ। ਤਾਂ ਉਹ ਸ਼ੋਅ ਵੀ ਬਹੁਤ ਸੋਹਣਾ ਸੀਗਾ। ਸੋ ਕੱਲ੍ਹ ਸਾਰਾ ਦਿਨ ਆਪਾਂ ਸਵੇਰੇ ਪਹਿਲਾਂ ਬ੍ਰੇਕਫਾਸਟ ਕਰਨ ਗਏ। ਕੌਫੀ ਆਪਾਂ ਆਪਣੇ ਕਮਰੇ 'ਚ ਵੀ ਪੀ ਸਕਦੇ ਹਾਂ, ਕੌਫੀ ਆਪਾਂ ਉੱਥੇ ਕੌਫੀ ਸ਼ੋਪ ਹੈ ਤਾਂ ਉੱਥੇ ਵੀ ਪੀ ਸਕਦੇ ਹਾਂ। ਸੋ ਇੱਥੋਂ ਪਹਿਲਾਂ ਅਸੀਂ ਬ੍ਰੇਕਫਾਸਟ ਕਰਨ ਗਏ, ਸੋ ਉਹੀ ਓਪਨ ਸੀ ਦੇ ਵਿੱਚ ਅਸੀਂ ਬ੍ਰੇਕਫਾਸਟ ਕਰਕੇ ਆਏ। ਉਸ ਤੋਂ ਬਾਅਦ ਅਸੀਂ ਘਰੇ ਆ ਕੇ ਫਿਰ ਸਵਿਮਿੰਗ ਵਾਲੇ ਬੀਚ ਵਾਲੇ ਕੱਪੜੇ ਪਾਏ, ਤਾਂ ਫਿਰ ਅਸੀਂ ਵਾਪਸ ਚਲੇ ਗਏ। ਤਾਂ ਰਿਲੈਕਸਿੰਗ ਪੂਲ ਹੈ, ਉਹਦੇ ਵਿੱਚ ਅਸੀਂ ਤਕਰੀਬਨ ਦੋ ਢਾਈ ਘੰਟੇ ਗੁਜ਼ਾਰੇ। ਅਤੇ ਜਿਵੇਂ ਕਹਿ ਲਓ ਉੱਥੇ ਫੂਡ ਦਾ, ਖਾਣੇ ਦਾ ਵੀ ਨਾਲ ਦੀ ਨਾਲ ਆਨੰਦ ਮਾਣਦੇ ਰਹੇ। ਅਤੇ ਸਨੈਕਸ ਹੁੰਦੇ ਨੇ ਅਤੇ ਸਫਾਈ ਦਾ ਪ੍ਰਬੰਧ ਬੜਾ ਰੱਖਿਆ ਜਾਂਦਾ। ਤੋ ਆਲੇ ਦੁਆਲੇ ਜਿਹੜੇ ਮੇਨਟੇਨ ਰੱਖਣ ਵਾਲੇ ਨੇ ਰਿਸੋਰਟ ਨੂੰ, ਉਹ ਬਹੁਤ ਹਾਰਡ ਵਰਕਰ ਨੇ, ਬਹੁਤ ਕੰਮ ਕਰਦੇ ਨੇ। ਸੋ ਨਾਲ ਦੀ ਨਾਲ ਜਿਹੜਾ ਹੈਗਾ ਤੁਹਾਡੇ ਤੁਹਾਡਾ ਸਮਾਨ ਜਿਹੜਾ ਕੋਈ ਉਹਨਾਂ ਨੂੰ ਲੱਗਦਾ ਕਿ ਡਿੱਗਦਾ ਕਰਦਾ, ਉਹ ਚੱਕਦੇ ਰਹਿੰਦੇ ਨੇ। ਤੋ ਸਫਾਈ ਕਾਫੀ ਹੈ, ਗਰਾਸ ਕਾਫੀ ਹੈ, ਦਰਖਤ ਕਾਫੀ ਨੇ, ਟਰੀ ਕਾਫੀ ਨੇ, ਜਾਨਵਰ ਬੋਲਦੇ ਨੇ, ਹੁਣ ਚਿੜੀਆਂ ਬੋਲਦੀਆਂ ਨੇ, ਤੁਸੀਂ ਸੁਣਦੇ ਹੋਵੋਗੇ ਵਿੱਚ ਚਿੜੀਆਂ ਦੀ ਵੀ ਆਵਾਜ਼ ਆ ਰਹੀ ਹੈ, ਮੋਰਾਂ ਦੀ ਵੀ ਆਵਾਜ਼ ਆ ਰਹੀ ਹੈ। ਸੋ ਬਹੁਤ ਵਧੀਆ ਲੱਗਦਾ ਹੈ। ਤੋ ਨੇਚਰ ਨਾਲ ਬਹੁਤ ਜੁੜੇ ਹੋਏ ਨੇ। ਤੋ ਅਸੀਂ, ਮੈਨੂੰ ਕਈ ਵਾਰ ਲੱਗਦਾ ਵੀ ਅਸੀਂ ਉੱਥੇ ਜਿਵੇਂ ਨਾ ਇੱਕ ਬਰਫ਼ ਦੀ ਸਿੱਲ ਹੇਠਾਂ ਦੱਬੇ ਹੋਏ ਲੋਕ ਹਾਂ, ਇਸ ਤਰ੍ਹਾਂ ਲੱਗਦਾ ਕਿ ਅਸੀਂ ਘਰਾਂ ਦੇ ਕੈਦੀ ਹਾਂ। ਅਸਲ ਦੇ ਵਿੱਚ ਇਹਨਾਂ ਇਹਨਾਂ ਕੰਟਰੀਆਂ ਦੇ ਵਿੱਚ ਲਾਈਫ ਬਹੁਤ ਹੈ, ਭਾਰਤ ਦੇ ਵਿੱਚ ਵੀ ਹੈ, ਲੇਕਿਨ ਆਹ ਤਾਂ ਕਮਾਲ ਹੀ ਹੈ। ਹੁਣ ਇਹ ਦਰਖਤਾਂ ਨੂੰ ਨਹੀਂ ਵੱਢਦੇ, ਮੇਰੇ ਸਾਹਮਣੇ ਦਰਖਤ ਖੜ੍ਹਾ ਅਤੇ ਮੈਂ ਇਹਦੀ ਫੋਟੋ ਵੀ ਖਿੱਚੀ ਸੀ ਕੱਲ੍ਹ, ਅਤੇ ਮੈਨੂੰ ਲੱਗਦਾ ਹੈ ਘੱਟੋ ਘੱਟ ਹਜ਼ਾਰ ਸਾਲ ਪੁਰਾਣਾ ਹੋਣਾ। ਸੋ ਇਹ ਦਰਖਤਾਂ ਨੂੰ ਸਾਂਭ ਕੇ ਰੱਖਦੇ ਨੇ, ਅਤੇ ਕਿਉਂਕਿ ਇਹਨਾਂ ਦੀਆਂ ਜੇ ਤੁਸੀਂ ਦੇਖੋ ਜਿਵੇਂ ਉਹ ਕਹਿੰਦੇ ਨੇ ਦਾੜੀਆਂ, ਜੜ੍ਹਾਂ, ਉਹ ਇਸ ਤਰ੍ਹਾਂ ਦੀਆਂ ਨੇ ਵੀ ਤੁਹਾਨੂੰ ਦੱਸਦੀਆਂ ਨੇ ਕਿ ਇਹ ਬਹੁਤ ਪੁਰਾਣਾ ਦਰਖਤ ਹੈ। ਅਤੇ ਰਾਤ ਜਦੋਂ ਅਸੀਂ ਤੁਰ ਕੇ ਖਾਣਾ ਖਾਣ ਗਏ ਹਾਂ ਤਾਂ ਬਿੰਡੇ ਬੋਲ ਰਹੇ ਸੀ, ਆਪਣੇ ਇੰਡੀਆ 'ਚ ਬਿੰਡੇ ਬੋਲਦੇ ਹੁੰਦੇ ਨੇ, ਸੋ ਉਹ ਬੋਲ ਰਹੇ ਸੀਗੇ, ਠੀਕ ਹੈ। ਅਤੇ ਤੁਸੀਂ ਇੱਥੇ ਜਿਹੜਾ ਹੈਗਾ ਉਹ ਆਉਂਗੇ ਤਾਂ ਬਹੁਤ ਇੰਜੋਏ ਕਰੋਗੇ। ਸੋ ਬਾਕੀ ਜਿਹੜਾ ਮੈਂ ਤੁਹਾਨੂੰ ਦੱਸਤਾ ਸੀ ਕਿ ਆਲ ਇਨਕਲੂਸਿਵ ਜਿਹੜਾ ਪੈਕੇਜ ਹੈਗਾ, ਉਹ ਜੇ ਤਾਂ ਤੁਸੀਂ ਪਹਿਲਾਂ ਦੇਖਦੇ ਰਹੋ ਦੋ ਤਿੰਨ ਮਹੀਨੇ, ਫਿਰ ਤੁਹਾਨੂੰ ਇਹ ਹੋ ਸਕਦਾ ਛੇ ਸੱਤ ਸੌ ਡਾਲਰ 'ਚ ਮਿਲ ਜਾਵੇ, ਅੱਠ ਸੌ 'ਚ ਮਿਲ ਜਾਵੇ। ਕਿਊਬਾ ਵਗੈਰਾ ਦੇ ਚਾਰ ਚਾਰ ਸੌ ਡਾਲਰ 'ਚ ਮਿਲ ਜਾਂਦੇ ਨੇ। ਆਫ ਸੀਜ਼ਨ ਨੇ ਜਿਹੜੇ ਉਦੋਂ ਵੀ ਸਸਤੇ ਮਿਲ ਜਾਂਦੇ ਨੇ। ਅਤੇ ਕਈ ਵਾਰ ਕੈਂਸਲੇਸ਼ਨ ਆਉਂਦੀ ਹੈ, ਜਿਵੇਂ ਕੋਈ ਬੰਦਾ ਸਿੱਕ ਹੋ ਗਿਆ ਜਾਂ ਕਿਸੇ ਦੀ ਫੈਮਿਲੀ ਪ੍ਰੋਬਲਮ ਆ ਗਈ, ਤਾਂ ਉਹਨਾਂ ਨੇ ਨਹੀਂ ਜਾਣਾ ਤਾਂ ਉਹ ਕੈਂਸਲ ਕਰ ਦਿੰਦੇ ਨੇ, ਅਤੇ ਰਾਤ ਨੂੰ ਫਿਰ ਜਿਹੜੇ ਹੈਗੇ ਤੁਹਾਨੂੰ ਉਹ ਬਹੁਤ ਸਸਤੇ ਵੀ ਮਿਲ ਜਾਂਦੇ ਨੇ, ਪਰ ਤੁਹਾਨੂੰ ਜਿਹੜੇ ਹੈਗੇ ਨੇ ਇਹ ਦੇਖਣੇ ਪੈਂਦੇ ਨੇ। ਸੋ ਇਸ ਕਰਕੇ ਤੁਸੀਂ ਆਓ, ਨਵੇਂ ਕੰਟਰੀਜ਼ ਨੂੰ ਕਿਸੇ ਨੂੰ ਦੇਖੋ, ਨਵੇਂ ਦੇਸ਼ਾਂ ਨੂੰ ਦੇਖੋ, ਉੱਥੋਂ ਦੇ ਕਲਚਰ ਨੂੰ ਜਾਣੋ, ਉੱਥੋਂ ਦੇ ਫੂਡ ਨੂੰ ਜਾਣੋ।
ਤੇ ਫਿਰ ਜਿਹੜਾ ਹੈਗਾ ਤੁਹਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ। ਤਾਂ ਉੱਥੇ ਕਿਸ ਤਰ੍ਹਾਂ ਦੇ ਡਾਂਸ ਨੇ, ਕਿਸ ਤਰ੍ਹਾਂ ਦਾ ਲਿਟਰੇਚਰ ਹੈ, ਕਿਸ ਤਰ੍ਹਾਂ ਦਾ ਸਾਹਿਤ ਰਚਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ ਖਾਣੇ ਨੇ, ਕਿਸ ਤਰ੍ਹਾਂ ਲੋਕ ਰਹਿੰਦੇ ਨੇ, ਤਾਂ ਉਹਨਾਂ ਦਾ ਜਿਹੜਾ ਰਹਿਣ ਸਹਿਣ ਹੈ ਉਹ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਉਹਨਾਂ ਦੀ ਭਾਸ਼ਾ। ਸੋ ਇੱਥੇ ਜਿਹੜੀ ਹੈਗੀ ਆ ਉਹ ਸਪੈਨਿਸ਼ ਭਾਸ਼ਾ ਜਿਹੜੀ ਬੋਲੀ ਜਾਂਦੀ ਹੈ। ਸੋ ਜਦੋਂ ਅਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹਾਂ, ਜਿਵੇਂ ਸਵਿਟਜ਼ਰਲੈਂਡ ਗਏ ਸੀਗੇ ਜਾਂ ਹੋਰ ਗਏ ਸੀਗੇ, ਤਾਂ ਤੁਸੀਂ ਥੋੜ੍ਹੇ ਬਹੁਤੇ ਲਫ਼ਜ਼ ਨੇ ਜਿਹੜੇ ਉੱਥੋਂ ਦੇ ਸਿੱਖ ਲਓ। ਤਾਂ ਮੋਸਟਲੀ ਜਦੋਂ ਤੁਸੀਂ ਇਹਨਾਂ ਨਾਲ ਡੀਲ ਕਰਦੇ ਹੋ, ਤੁਹਾਨੂੰ ਸਪੈਨਿਸ਼ ਹੀ ਬੋਲਦੇ ਨੇ। ਅਤੇ ਤੁਸੀਂ ਜਿਹੜਾ ਹੈਗਾ ਇੱਦਾਂ ਦੇ ਰਿਸੋਰਟ ਨੇ ਜਿਹੜੇ ਪਰ ਇੰਗਲਿਸ਼ ਵੀ ਸਮਝਦੇ ਨੇ, ਜ਼ਿਆਦਾ ਬੋਲਦੇ ਨਹੀਂ ਲੇਕਿਨ ਸਮਝਦੇ ਨੇ। ਤੁਸੀਂ ਉਹਨਾਂ ਨੂੰ ਕੋਈ ਵੀ ਔਡਰ ਦਿੰਦੇ ਆ ਤਾਂ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਕਰਦੇ ਨੇ। ਹੁਣ ਜਿੱਦਾਂ ਓਲਾ ਜਾਂ ਹੋਰ ਇਹ ਜਿਹੜੇ ਪੰਜ ਦਸ ਸ਼ਬਦ ਨੇ, ਇਹ ਤੁਸੀਂ ਸਿੱਖ ਵੀ ਸਕਦੇ ਹੋ। ਮੈਂ ਵੀ ਕੋਸ਼ਿਸ਼ ਕੀਤੀ ਸੀ ਕਿ ਮੈਂ ਫਰੈਂਚ ਵੀ ਸਿੱਖਾਂ, ਮੈਂ ਉਰਦੂ ਵੀ ਸਿੱਖਿਆ ਜਾਂ ਹੋਰ ਪੂਰੀ ਤਰ੍ਹਾਂ ਨਹੀਂ, ਮਤਲਬ ਜਿਵੇਂ ਗੁਜ਼ਾਰੇ ਜੋਗਾ। ਅਤੇ ਇਹਨਾਂ ਦੇ ਵੀ ਜਿਹੜੇ ਕੁਛ ਗੁਜ਼ਾਰੇ ਜੋਗੇ ਲਫ਼ਜ਼ ਨੇ, ਜਿਹੜੇ ਇੱਕ ਟਰੈਵਲਰ ਨੂੰ ਤਕਰੀਬਨ ਚਾਲੀ ਪੰਜਾਹ ਸ਼ਬਦ ਜਿਹੜੇ ਚਾਹੀਦੇ ਹੁੰਦੇ ਨੇ, ਤਾਂ ਉਹ ਤੁਹਾਨੂੰ ਯਾਦ ਕਰ ਲੈਣੇ ਚਾਹੀਦੇ ਨੇ। ਕੋਈ ਜ਼ਰੂਰੀ ਵੀ ਨਹੀਂ, ਨਹੀਂ ਵੀ ਕਰੋਗੇ ਤਾਂ ਵੀ ਠੀਕ ਹੈ। ਸੋ ਬੀਚ 'ਤੇ ਕੱਲ੍ਹ ਬਹੁਤ ਇਕੱਠ ਸੀਗਾ, ਗਰਮ ਦਿਨ ਸੀਗਾ, ਬੀਚ 'ਤੇ ਬਹੁਤ ਇਕੱਠ ਸੀ। ਤਾਂ ਉਹ ਮੈਂ ਤੁਹਾਨੂੰ ਦੂਸਰਾ ਇੱਕ ਹੋਰ ਬਲੌਗ ਆ, ਉਹਦੇ ਵਿੱਚ ਤੁਸੀਂ ਉਹ ਵੀ ਦੇਖੋਗੇ। ਅਤੇ ਨਾਲ ਦੀ ਨਾਲ ਅਸੀਂ ਜਿਹੜਾ ਹੈਗਾ ਉਹ ਫਿਰ ਇੱਕ ਪਾਰਟੀ ਸੀ ਸ਼ਾਮ ਨੂੰ ਤਿੰਨ ਵਜੇ, ਜਿਹੜਾ ਮੈਕਸੀਕਨ ਰੈਸਟੋਰੈਂਟ ਦਾ ਖਾਣਾ ਖਾ ਕੇ ਉਹਦੇ ਥੱਲੇ ਹੀ ਨਾਲ ਸੀ, ਉਹ ਸੀਗੀ ਫੋਮ ਪਾਰਟੀ। ਉਹ ਵੱਡੀ ਸਾਰੀ ਕੈਨਨ, ਜਿਹਨੂੰ ਆਪਾਂ ਕਹਿੰਦੇ ਹੁੰਦੇ ਹਾਂ ਤੋਪ, ਤੋਪ ਨਾਲ ਉਹ ਫੋਮ ਸੁੱਟਦੇ ਸੀ ਲੋਕਾਂ ਦੇ ਉੱਤੇ ਅਤੇ ਤਰ੍ਹਾਂ ਤਰ੍ਹਾਂ ਦੇ ਮਿਊਜ਼ਿਕ ਚਲਾਉਂਦੇ ਸੀਗੇ, ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਖੇਡਾਂ ਸੀਗੀਆਂ ਅਤੇ ਉਹ ਲੋਕਾਂ ਨੂੰ ਪੁੱਛਦੇ ਸੀਗੇ ਵੀ ਤੁਸੀਂ ਕਿੱਥੋਂ ਆਏ ਹੋ। ਮੇਰਾ ਖਿਆਲ ਹੈ ਉਹ ਉਸ ਪਾਰਟੀ ਦੇ ਵਿੱਚ ਅਸੀਂ ਉਹ ਇਕੱਲੇ ਇੰਡੀਅਨ ਸੀਗੇ ਅਤੇ ਹੋਰ ਕਿਸੇ ਨੇ ਨਹੀਂ ਕਿਹਾ ਵੀ ਅਸੀਂ ਇੰਡੀਅਨ ਹੈ। ਪਰ ਸਾਨੂੰ ਲੋਕ ਨੇ ਜਿਹੜੇ ਇੱਥੇ ਉਹ ਸਮਝਦੇ ਨੇ ਵੀ ਅਸੀਂ ਮੈਕਸੀਕਨ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇੰਡੀਅਨ ਲੋਕ ਘੱਟ ਟਰੈਵਲ 'ਤੇ ਦੇਖਣ ਨੂੰ ਮਿਲਦੇ ਨੇ। ਜਿਵੇਂ ਮੈਂ ਕੱਲ੍ਹ ਕੱਲ੍ਹ ਪਹਿਲਾਂ ਬਲੌਗ ਦੇ ਵਿੱਚ ਵੀ ਦੱਸਿਆ ਸੀ ਵੀ ਅਸੀਂ ਸਿਰਫ ਉਹਨਾਂ ਥਾਵਾਂ 'ਤੇ ਜਾਂਦੇ ਹਾਂ ਜਿੱਥੇ ਸਾਡੇ ਕੋਈ ਰਿਸ਼ਤੇਦਾਰ ਹੋਣ, ਸਾਨੂੰ ਸਾਂਭਣ ਵਾਲੇ ਹੋਣ। ਲੇਕਿਨ ਹੁਣ ਪਿਛਲੇ ਮੈਂ ਕੁਛ ਸਾਲਾਂ ਤੋਂ ਦੇਖਿਆ ਕਿ ਲੋਕ ਸਾਡੇ ਕਿਊਬਾ ਵੀ ਬਹੁਤ ਜਾ ਰਹੇ ਨੇ, ਲੋਕ ਸਾਡੇ ਕੈਨਕੂਨ ਵੀ ਬਹੁਤ ਜਾ ਰਹੇ ਨੇ। ਸੋ ਇੱਥੇ ਬਹੁਤ ਤਰ੍ਹਾਂ ਦੇ ਰਿਸੋਰਟ ਹੁੰਦੇ ਨੇ, ਮਤਲਬ ਤੁਸੀਂ ਫਾਈਂਡ ਆਊਟ ਕਰਨਾ ਹੁੰਦਾ, ਤੁਹਾਡੇ ਕੋਲ ਥੋੜ੍ਹੀ ਜਿਹੀ ਪੇਸ਼ੈਂਸ ਚਾਹੀਦੀ ਹੈ। ਮੈਂ ਤਾਂ ਆਪ ਨਹੀਂ ਕਰਦਾ, ਮੈਂ ਨਿਆਣਿਆਂ 'ਤੇ ਸਿੱਟਿਆ ਹੋਇਆ, ਉਹ ਬੈਠੇ ਰਹਿੰਦੇ ਨੇ ਕੰਪਿਊਟਰ 'ਤੇ, ਕਰ ਲੈਂਦੇ ਨੇ, ਦੱਸ ਦਈਦਾ। ਹੁਣ ਜਿਵੇਂ ਸਾਨੂੰ ਜੇ ਅਸੀਂ ਦੁਬਾਰਾ ਮੈਕਸੀਕੋ ਜਾਂਦੇ, ਕੈਨਕੂਨ ਜਾਂਦੇ, ਤਾਂ ਸਾਨੂੰ ਟ੍ਰਿਪ ਕਾਫੀ ਸਸਤਾ ਮਿਲਦਾ ਸੀ। ਹਾਲਾਂਕਿ ਹੋਣਾ ਤਾਂ ਸਾਰਾ ਕੁਛ ਆਹੀ ਹੈ ਅੰਦਰ, ਇਸੇ ਤਰ੍ਹਾਂ ਦੀ ਇੰਜੋਇਮੈਂਟ ਹੋਣੀ ਹੈ, ਲੇਕਿਨ ਉੱਥੇ ਡਿਫਰੈਂਟ ਕਲਚਰ ਹੈਗਾ। ਉੱਥੋਂ ਦੇ ਮਤਲਬ ਜਿਹੜੀ ਤੁਸੀਂ ਬਨਸਪਤੀ ਦੇਖੋਗੇ ਉਹ ਵੱਖਰੀ ਹੈਗੀ ਹੈ, ਉੱਥੋਂ ਦੇ ਘਰਾਂ ਦਾ ਸਟਾਈਲ ਵੱਖਰਾ ਹੈਗਾ। ਅਤੇ ਬੇਟੀ ਨੇ ਕਿਹਾ ਵੀ ਉੱਥੇ ਆਪਾਂ ਚੱਲਦੇ ਹਾਂ ਵੀ ਸੌਖਾ ਮਿਲਦਾ। ਅਤੇ ਮੈਂ ਕਿਹਾ ਵੀ ਮੈਕਸੀਕੋ ਤਾਂ ਆਪਾਂ ਜਾ ਆਏ, ਦੇਖ ਆਏ, ਮੈਨੂੰ ਵੀ ਹੈਗਾ ਕਿ ਕੋਈ ਨਵਾਂ ਮੁਲਕ ਦੇਖਾਂ। ਮੈਂ ਕਿਹਾ ਆਪਾਂ ਡੋਮੀਨੀਕਨ ਰਿਪਬਲਿਕ ਚੱਲਦੇ ਹਾਂ, ਕੈਨਾ ਪੁੰਟਾ ਕੈਨਾ ਚੱਲਦੇ ਹਾਂ।
ਸੋ ਇਹ ਜਿਹੜੇ ਕੰਟਰੀ ਨੇ, ਇਹਨਾਂ ਦੇ ਵਿੱਚ ਆਉਣ ਦੀ ਇੱਕ ਵੱਖਰੀ ਮਤਲਬ ਤੁਹਾਡੀ ਤੁਸੀਂ ਤੁਹਾਨੂੰ ਮਹਿਸੂਸ ਹੁੰਦਾ ਹੈ। ਮਤਲਬ ਜਿੰਨੇ ਵੀ ਕੈਰੇਬੀਅਨ ਕੰਟਰੀ ਨੇ ਤੇ ਵੱਖੋ ਵੱਖਰੇ ਕੰਟੀਨੈਂਟਸ ਦੇ ਵਿੱਚ ਸਾਨੂੰ ਜਾ ਕੇ ਦੇਖਣਾ ਚਾਹੀਦਾ, ਖਾਸ ਤੌਰ ਤੇ ਇੱਕ ਲੇਖਕ ਲਈ ਤਾਂ ਬਹੁਤ ਜ਼ਰੂਰੀ ਹੈ। ਸੋ ਤੁਸੀਂ ਘੁੰਮੋ ਫਿਰੋ, ਜਾਓ, ਭਾਰਤ ਜਾਂਦੇ ਹੋ, ਭਾਰਤ ਜਾ ਕੇ ਵੀ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜਾਂ ਆਪਣੇ ਰਿਸ਼ਤੇਦਾਰਾਂ 'ਚ ਨਾ ਬੈਠੇ ਰਹੋ ਅਤੇ ਭਾਰਤ ਜਾ ਕੇ ਤੁਸੀਂ ਜਿਹੜਾ ਹੈਗਾ ਉਹ ਬਹੁਤ ਥਾਵਾਂ ਨੇ ਦੇਖਣ ਵਾਲੀਆਂ। ਤੁਸੀਂ ਕਿਸੇ ਪਹਾੜੀ ਏਰੀਏ 'ਚ ਜਾ ਸਕਦੇ ਹੋ, ਕਿਤੇ ਵੀ ਜਾ ਸਕਦੇ ਹੋ। ਸੋ ਦੋਸਤੋ, ਗੱਲਾਂ ਤਾਂ ਹੋਰ ਵੀ ਬਹੁਤ ਨੇ ਅਤੇ ਹੁਣ ਆਪਾਂ ਥੋੜ੍ਹਾ ਚਿਰ ਬ੍ਰੇਕਫਾਸਟ ਕਰਨ ਵੀ ਜਾਣਾ ਅਤੇ ਫੈਮਿਲੀ ਹੈ ਜਿਹੜੀ ਤਿਆਰ ਹੋ ਗਈ। ਅੱਜ ਆਪਾਂ ਡਿਫਰੈਂਟ ਰੈਸਟੋਰੈਂਟ ਜਾਵਾਂਗੇ, ਤੁਹਾਨੂੰ ਮੈਂ ਉਹਦੀ ਇਹਦੀ ਅਪਡੇਟ ਕੱਲ੍ਹ ਨੂੰ ਦਊਂਗਾ ਕਿ ਅੱਜ ਦਾ ਦਿਨ ਆਪਣਾ ਜਿਹੜਾ ਕਿਵੇਂ ਬੀਤਿਆ। ਲੇਕਿਨ ਹੁਣ ਜਿਹੜੀ ਮੇਰੀ ਬਾਲਕੋਨੀ ਦੇ ਵਿੱਚੋਂ ਦਿਸ ਰਿਹਾ ਮਾਹੌਲ ਹੈ, ਜਾਨਵਰ ਹੈ, ਉਹ ਮੈਂ ਤੁਹਾਨੂੰ ਦਿਖਾ ਦੇਵਾਂ ਅਤੇ ਤੁਸੀਂ ਬਲੌਗ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸੋ ਆਹ ਹੈ ਮੇਰੀ ਬਾਲਕੋਨੀ। ਸੋ ਆਹ ਮੇਰੀਆਂ ਚੇਅਰਾਂ ਲੱਗੀਆਂ ਹੋਈਆਂ ਨੇ ਅਤੇ ਆਹ ਹੈਗਾ ਉਹ ਦਰਖਤ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਕਿ ਇਹ ਬਹੁਤ ਪੁਰਾਣਾ ਦਰਖਤ ਹੈ। ਸੋ ਆਹ ਦੇਖੋ ਤੁਸੀਂ, ਆਹ ਸਾਰਾ ਟਰੀਜ਼ ਨੇ ਜਿਹੜੇ ਉਹ ਭਰੇ ਪਏ ਨੇ। ਸੋ ਇੱਧਰ ਦੇਖੋ, ਆਹ ਲੋਕ ਨੇ ਜਿਹੜੇ ਕਾਫੀ ਤੁਰੇ ਫਿਰਦੇ ਨੇ। ਆਹ ਖਜੂਰਾਂ ਜਿਨ੍ਹਾਂ ਨੂੰ ਆਪਾਂ ਪਾਮ ਟਰੀ ਕਹਿੰਦੇ ਹਾਂ, ਸੋ ਉਹ ਦਰਖਤ ਨੇ। ਇਸ ਇਸ ਤਰ੍ਹਾਂ ਦੇ ਹੋਸਟਲ ਨੇ। ਸੋ ਉਹ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਦੀਆਂ ਛੱਤਾਂ ਨੇ, ਇਸ ਤਰ੍ਹਾਂ ਦੇ ਜਿਹੜੇ ਹਟਸ ਬਣੇ ਹੋਏ ਨੇ, ਗਜ਼ੀਬੋ ਬਣੇ ਹੋਏ ਨੇ ਅਤੇ ਹਰ ਜਗ੍ਹਾ ਤੁਹਾਨੂੰ ਮਿਲਣਗੇ। ਏਅਰਪੋਰਟ ਦੀਆਂ ਛੱਤਾਂ ਵੀ ਇਹ ਜਿਹੜੇ ਪਾਮ ਟਰੀ ਦੇ ਪੱਤੇ ਨਹੀਂ ਹੁੰਦੇ, ਉਹ ਤੋਂ ਬਣਾਏ ਜਾਂਦੇ ਨੇ। ਜਿਵੇਂ ਆਪਣੇ ਛੱਪਰ ਹੁੰਦੇ ਸੀਗੇ, ਬਾਅਦ ਦੇ ਵਿੱਚ ਤਾਂ ਲੋਕ ਪਸ਼ੂਆਂ ਲਈ ਬਣਾਉਣ ਲੱਗ ਗਏ ਸੀ, ਜਾਂ ਅਜੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਛਤੜੇ ਜਾਂ ਛੱਪਰ ਕਹਿੰਦੇ ਸੀਗੇ, ਤਾਂ ਉਹਨਾਂ ਦੇ ਉਹਨਾਂ ਦੀਆਂ ਜਿਹੜੀਆਂ ਛੱਤਾਂ ਸੀ ਉਹ ਸਰਕੜੇ ਜਾਂ ਸਲਵਾੜ ਦੀਆਂ ਹੁੰਦੀਆਂ ਸੀ। ਸੋ ਇੱਥੇ ਮੈਂ ਦੇਖਿਆ ਕਿਉਂਕਿ ਇੱਥੇ ਪਾਮ ਟਰੀ ਬਹੁਤ ਹੋਣ ਕਰਕੇ ਪਾਮ ਟਰੀ ਦੇ ਜਿਹੜੇ ਪੱਤੇ ਨੇ ਉਹ ਲੰਬੇ ਹੁੰਦੇ ਨੇ। ਅਤੇ ਆਹ ਦੇਖੋ ਪਾਮ ਟਰੀ ਇੱਧਰ ਖੜ੍ਹੇ ਨੇ, ਇਹਨਾਂ ਦੇ ਪੱਤੇ ਨੇ ਜਿਹੜੇ ਲੰਬੇ ਹੁੰਦੇ ਨੇ। ਸੋ ਇਹਨਾਂ ਦੀਆਂ ਛੱਤਾਂ ਨੇ ਜਿਹੜੀਆਂ ਇਹ ਬਣਾਉਂਦੇ ਨੇ। ਸੋ ਦਰਖਤ ਇੱਥੇ ਵੱਖਰੀ ਤਰ੍ਹਾਂ ਦੇ ਨੇ, ਤੁਹਾਨੂੰ ਨਹੀਂ ਪਛਾਣ ਆਉਣਗੇ ਵੀ ਕਿਹੜੇ ਨੇ। ਉਹ ਹੁਣ ਵੱਡੇ ਵੱਡੇ ਪੱਤਿਆਂ ਵਾਲਾ ਦਰਖਤ ਖੜ੍ਹਾ, ਸੋ ਉਹਦੇ ਪੱਤੇ ਨੇ ਜਿਵੇਂ ਅੱਕ ਦੇ ਪੱਤੇ ਹੁੰਦੇ ਨੇ, ਪਰ ਦਰਖਤ ਹੈ ਜਿਹੜਾ ਉਹ ਬਹੁਤ ਉੱਚਾ ਲੰਬਾ ਹੈ। ਸੋ ਇਸੇ ਤਰ੍ਹਾਂ ਇੱਕ ਆਹ ਦਰਖਤ ਖੜ੍ਹਾ, ਇਹ ਦੇਖਣ ਨੂੰ ਸਾਡੀ ਜਿਵੇਂ ਟਾਹਲੀ ਵਰਗਾ ਜਾਂ ਬੇਰੀ ਵਰਗਾ ਲੱਗਦਾ, ਲੇਕਿਨ ਇਹ ਬੇਰੀ ਜਾਂ ਟਾਹਲੀ ਨਹੀਂ, ਕੁਛ ਹੋਰ ਹੈ। ਸੋ ਆਹ ਦਰਖਤ ਵੀ ਜਿਹੜਾ ਹੈਗਾ ਇਹ ਜਿਵੇਂ ਆਪਣੇ ਨਿੰਮ ਹੁੰਦੀ ਆ ਉਸ ਤਰ੍ਹਾਂ ਦਾ ਲੱਗਦਾ, ਪਰ ਉਹ ਕੁਛ ਹੋਰ ਹੈ। ਸੋ ਬੇਲਾਂ ਨੇ ਜਿਹੜੀਆਂ ਆਹ ਥੱਲੇ ਇਸ ਤਰ੍ਹਾਂ ਦੀਆਂ ਬੇਲਾਂ ਨੇ, ਇਹ ਇੰਡੀਆ ਦੇ ਵਿੱਚ ਵੀ ਹੁੰਦੀਆਂ ਨੇ। ਸੋ ਸਾਡੇ ਥੱਲੇ ਵੀ ਬਾਲਕੋਨੀ ਹੈਗੀ ਆ। ਸੋ ਇੱਥੇ ਜਿਹੜਾ ਅਸੀਂ ਕੈਨਕੂਨ ਦੇ ਵਿੱਚ ਸੀਗਾ, ਉਹਦੇ ਸਾਡੇ ਨਾਲ ਮਤਲਬ ਇੱਕ ਲੇਜ਼ੀ ਰਿਵਰ ਚੱਲਦਾ ਸੀ, ਮਤਲਬ ਤੁਹਾਡਾ ਆਪਣਾ ਪੂਲ ਸੀਗਾ। ਸੋ ਇੱਥੇ ਹੈਗਾ ਡਿਫਰੈਂਟ ਹੈਗਾ। ਸੋ ਮੇਰਾ ਖਿਆਲ ਹੈ ਤੁਹਾਨੂੰ ਜਿਹੜਾ ਮਾਹੌਲ ਹੈ ਉਹ ਚੰਗਾ ਲੱਗਿਆ ਹੋਵੇਗਾ।
ਤੇ ਇੱਥੇ ਹੀ ਫਿਰ ਆਪਾਂ ਕਰਦੇ ਹਾਂ ਬੱਸ। ਤੇ ਹੁਣ ਆਪਾਂ ਜਾਣਾ ਵੀ ਹੈਗਾ, ਖਾਣਾ ਖਾਣ ਜਾਣਾ ਹੈ। ਤੇ ਅੱਜ ਦਾ ਦਿਨ ਜਿਹੜਾ ਹੈਗਾ ਉਹ ਆਰਗੇਨਾਈਜ਼ ਕੀਤਾ ਹੋਇਆ ਕਿ ਕੀ ਕਰਨਾ ਕੀ ਨਹੀਂ ਕਰਨਾ, ਸੋ ਉਹ ਆਪਾਂ ਦੇਖਦੇ ਹਾਂ ਤੇ ਇਹ ਮੈਂ ਤੁਹਾਨੂੰ ਅਗਲੇ ਬਲੌਗ 'ਚ ਦੱਸੂਗਾ। ਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ। ਤਾਂ ਤੁਸੀਂ ਵੀ ਆਓ ਤੇ ਜੇ ਤੁਹਾਡਾ ਕੋਈ ਕੁਐਸਚਨ, ਕੋਈ ਸਵਾਲ, ਕੋਈ ਟ੍ਰਿਪ ਬਾਰੇ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੋਈ, ਪੁੰਟਾ ਕੈਨਾ ਬਾਰੇ ਚਾਹੀਦੀ ਹੋਈ ਜਾਂ ਕੈਨਕੂਨ ਬਾਰੇ ਚਾਹੀਦੀ ਹੋਈ, ਸਵਿਟਜ਼ਰਲੈਂਡ, ਗ੍ਰੀਸ, ਅਮਰੀਕਾ ਦੇ ਬਹੁਤ ਸਾਰੇ ਸ਼ਹਿਰ, ਤਾਂ ਤੁਸੀਂ ਮੈਨੂੰ ਕਰ ਸਕਦੇ ਹੋ। ਉਹ ਹੈ ਗਲਫ ਕਾਰਟ ਮੇਰੇ ਪਿੱਛੇ ਜਾ ਰਹੀ ਹੈ, ਜਿਹੜੀ ਲੋਕਾਂ ਨੂੰ ਇੱਧਰ ਉੱਧਰ ਲੈ ਕੇ ਜਾਂਦੀ ਹੈ। ਸੋ ਦੇਖੋ, ਸਾਡੇ ਕੋਲ ਦੋ ਤਿੰਨ ਦਿਨ ਹੋਰ ਨੇ। ਚਲੋ ਠੀਕ ਹੈ, ਮੈਂ ਇੱਥੇ ਹੀ ਕਰਦਾ ਬਸ। ਤੋਂ Major Mangat ਨੂੰ ਦਿਓ ਆਗਿਆ, ਤੋਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
C, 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 one, two. C, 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 one, two. Yeah.